ਹੁਣ ਜਿਹੜੇ ਅੰਨੀ ਸ਼ਰਧਾ ਵਾਲੇ ਨੇ, ਉਹਨਾਂ ਨੇ ਸੱਚ ਦੇ ਰਸਤੇ ਤੇ ਥੋੜਾ ਤੁਰਨਾ ਹੁੰਦਾ। ਉਹਨਾਂ ਨੇ ਨਾ ਆਪ ਤੁਰਨਾ ਤੇ ਨਾ ਦੂਜੇ ਨੂੰ ਤੁਰਨ ਦੇਣਾ। ਤੁਸੀਂ ਦੇਖੋ, ਸੌਖੇ ਲਫ਼ਜ਼ਾਂ ਦੇ ਨਾਲ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਗੁਰੂ ਅਮਰਦਾਸ ਸਾਹਿਬ ਜੀ ਦਾ ਇਹ ਬਚਨ ਬਹੁਤ ਵਾਰ ਤੁਸੀਂ ਬੋਲਿਆ ਹੋਏਗਾ, ਸੁਣਿਆ ਹੋਏਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਇੱਕ ਵਾਰ ਫਿਰ ਸਮਝ ਲਓ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ ਹੈ ਕਿ ਗਵਾਓ ਸੱਚੀ ਬਾਣੀ ਹੈ ਜੀ? ਗਾਵੋ ਸੱਚੀ ਬਾਣੀ ਹੈ ਕਿ ਗਵਾਓ ਸੱਚੀ ਬਾਣੀ ਹੈ? ਸੋਚਿਓ ਇਸ ਚੀਜ਼ ਬਾਰੇ। ਜਿੰਨਾ ਜ਼ੋਰ ਸਾਡਾ ਗਵਾਉਣ ਤੇ ਲੱਗਿਆ ਹੋਇਆ, ਉਨਾ ਜ਼ੋਰ ਕਦੇ ਅਸੀਂ ਬਾਣੀ ਨੂੰ ਗਾਉਣ ਅਤੇ ਸਮਝਣ ਤੇ ਲਾਇਆ? ਤੁਕ ਤੁਕ ਪਾਠ, ਸੰਪਟ ਪਾਠ, ਆਹ ਪਾਠ, ਉਹ ਪਾਠ, ਪੈਸੇ ਦੇ ਦੇ ਕੇ ਅਸੀਂ ਬਸ ਇਹ ਸੌਖਾ ਸਮਝ ਲਿਆ ਵੀ ਪੈਸੇ ਦਿਓ, ਇਕਵੰਜਾ ਸੌ ਦੇ ਦਿਓ, ਇਕਵੰਜਾ ਹਜ਼ਾਰ ਦੇ ਦਿਓ, ਲੱਖ ਦੇ ਦਿਓ ਸੰਪਟ ਪਾਠਾਂ ਦਾ। ਕਛਹਿਰਾ ਵੀ ਪਾਠੀ ਨੂੰ ਨਵਾਂ, ਤੌਲੀਆ ਵੀ ਨਵਾਂ, ਜੁੱਤੀ ਵੀ ਨਵੀਂ, ਹਨਾ, ਚੋਲਾ ਵੀ ਨਵਾਂ, ਇਹ ਸਾਰੀਆਂ ਚੀਜ਼ਾਂ, ਸਾਬਣ ਦੀ ਟਿੱਕੀ ਵੀ ਨਵੀਂ, ਬੁਰਸ਼ ਵੀ ਨਵਾਂ, ਇਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਦੇ ਸਕਦੇ ਹਾਂ, ਪਰ ਜਦੋਂ ਗਾਉਣ ਵਾਲੀ ਗੱਲ ਆਉਂਦੀ ਹੈ, ਉੱਥੇ ਅਸੀਂ ਪਤਾ ਨਹੀਂ ਕਿੱਥੇ ਚਲੇ ਜਾਂਦੇ ਹਾਂ। ਚਲੋ ਇੱਕ ਗੱਲ ਦਾ ਜਵਾਬ ਦਿਓ, ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ। ਸਾਨੂੰ ਪਿਆਸ ਲੱਗੀ ਹੋਵੇ ਪਾਣੀ ਦੀ, ਕਦੇ ਦੂਜੇ ਨੂੰ ਆਵਾਜ਼ ਮਾਰ ਕੇ ਕਿਹਾ, ਭਾਈ ਪਾਣੀ ਪੀ ਲਾ, ਮੈਨੂੰ ਪਿਆਸ ਲੱਗੀ ਹੈ? ਕਦੇ ਹੋਈ ਹੈ ਇਹ ਚੀਜ਼? ਸਾਨੂੰ ਭੁੱਖ ਲੱਗੀ ਹੋਵੇ, ਕਦੇ ਦੂਸਰੇ ਨੂੰ ਆਵਾਜ਼ ਮਾਰ ਕੇ ਕਿਹਾ, ਭਾਈ ਰੋਟੀ ਖਾ ਲਾ, ਮੈਨੂੰ ਭੁੱਖ ਲੱਗੀ ਹੈ? ਸਰਦੀਆਂ ਦੇ ਦਿਨ ਚੱਲਦੇ ਨੇ, ਠੰਡ ਲੱਗਦੀ ਹੈ ਸਾਨੂੰ, ਕਦੇ ਦੂਸਰੇ ਨੂੰ ਕਿਹਾ, ਭਾਈ ਕੋਟੀ ਪਾ ਲਾ, ਜੈਕਟ ਪਾ ਲਾ, ਮੈਨੂੰ ਠੰਡ ਲੱਗਦੀ ਹੈ? ਗਾਵੋ ਸੱਚੀ ਬਾਣੀ, ਗਾਉਣੀ ਸੀ ਗੁਰਬਾਣੀ, ਪਰ ਅਸੀਂ ਗਵਾਉਣ ਵਾਲੇ ਪਾਸੇ ਨੂੰ ਤੁਰੇ ਹੋਏ। ਸਾਰੀ ਗੁਰਬਾਣੀ ਦੇ ਵਿੱਚ ਦੱਸੋ ਕਿੱਥੇ ਲਿਖਿਆ ਹੋਇਆ ਵੀ ਗਵਾਓ? ਸਾਰੀ ਗੁਰਬਾਣੀ ਦੇ ਵਿੱਚੋਂ ਇੱਕ ਤੁਕ ਮੈਨੂੰ ਦੱਸ ਦਿਓ ਜਿੱਥੇ ਇਹ ਲਿਖਿਆ ਹੋਵੇ ਵੀ ਪੈਸੇ ਦੇਣੇ ਨੇ ਤੇ ਭਾਈ ਪਾਠ ਕਰਨ ਤੇ ਤੁਸੀਂ ਸੁਣਨਾ ਵੀ ਨਹੀਂ, ਤੁਸੀਂ ਕੋਲੇ ਨਹੀਂ ਬੈਠਣਾ, ਬਸ ਤੁਸੀਂ ਪੈਸੇ ਦੇਣੇ ਨੇ, ਬਾਹਰੋਂ ਡਾਲਰ ਭੇਜ ਦੇਣੇ ਨੇ। ਹੁਕਮਨਾਮਾ ਤੁਹਾਡਾ ਜਿਹੜਾ ਹੈਗਾ ਅੱਜ ਕੱਲ੍ਹ ਤੇ ਸੌਖਾ ਹੋ ਗਿਆ ਵੀ ਉਹ ਸੋਸ਼ਲ ਮੀਡੀਆ ਤੇ ਤੁਹਾਡੇ ਕੋਲੇ ਪਹੁੰਚ ਜਾਣਾ। ਤੁਹਾਨੂੰ ਗਾਉਣ ਦੀ ਲੋੜ ਥੋੜਾ, ਤੁਸੀਂ ਤਾਂ ਗਵਾਉਣਾ ਬਸ। ਜਦ ਕਿ ਗੁਰੂ ਅਮਰਦਾਸ ਸਾਹਿਬ ਜੀ ਵਾਰ-ਵਾਰ ਸਾਨੂੰ ਇਹ ਸਮਝਾਉਣ ਦਾ ਯਤਨ ਕਰਦੇ ਨੇ, ਭਾਈ ਗਾਵੋ ਸੱਚੀ ਬਾਣੀ, ਬਾਣੀ ਨੂੰ ਗਾ ਲਿਓ। ਅੱਛਾ ਚਲੋ ਹੋਰ ਦੱਸੋ, ਸਿੱਖ ਸਤਿਗੁਰੂ ਦੇ ਪਿਆਰੇ ਕਿਹੜੇ ਹੁੰਦੇ ਨੇ ਜੀ? ਗ੍ਰੰਥੀ, ਪਾਠੀ, ਕਥਾਵਾਚਕ, ਰੌਲਾ ਲਾਉਣ ਵਾਲੇ, ਕੀਰਤਨ ਕਰਨ ਵਾਲੇ, ਢਾਡੀ, ਇਕੱਲੇ ਇਕੱਲੇ ਇਹ ਇਹੀ ਸਿੱਖ ਸਤਿਗੁਰੂ ਦੇ ਪਿਆਰੇ ਹੁੰਦੇ ਨੇ? ਗੁਰੂ ਸਾਹਿਬ ਜੀ ਨੇ ਸਿੱਖ ਸਤਿਗੁਰੂ ਦੇ ਪਿਆਰੇ ਕਿਹਨੂੰ ਕਿਹਾ? ਸਾਨੂੰ ਕਿਹਾ, ਸਾਰਿਆਂ ਨੂੰ ਕਿਹਾ, ਸਾਰੀ ਮਾਨਵਤਾ ਨੂੰ ਕਿਹਾ। ਸਾਰੀ ਮਾਨਵਤਾ ਗੁਰਬਾਣੀ ਨੂੰ ਸਮਝਣ ਦਾ ਯਤਨ ਕਰੇ ਤਾਂ ਸਾਰਾ ਕੁਝ ਇੱਕ ਹੋ ਸਕਦਾ, ਪਰ ਅਸੀਂ ਤੁਰਦੇ ਹੀ ਨਹੀਂ ਇੱਧਰਲੇ ਪਾਸੇ ਨੂੰ।
ਫਿਰ ਮੈਂ ਕਹਿਣਾ, ਸਾਡਾ ਜ਼ੋਰ ਗਵਾਉਣ ਵਾਲੇ ਪਾਸੇ ਲੱਗਿਆ ਹੋਇਆ, ਪੈਸੇ ਦਿੱਤੇ ਨੇ ਤੇ ਬਸ ਤੁਸੀਂ ਗਾਓ। ਗੁਰਬਾਣੀ ਬਾਰ-ਬਾਰ ਕਹਿੰਦੀ ਹੈ, ਭਾਈ ਸਮਝ ਲਓ, ਜੀਵਨ ਚ ਲੈ ਆਓ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗਾਉਣਾ ਤੇ ਸੁਣਨਾ ਉਹਨਾਂ ਦਾ ਥਾਏ ਪੈਣਾ ਜਿਨ੍ਹਾਂ ਨੇ ਗੱਲ ਨੂੰ ਮੰਨ ਲਿਆ। ਹੁਣ ਕਈ ਕਹਿ ਦਿੰਦੇ ਨੇ ਅਸੀਂ ਅਨਪੜ੍ਹ ਹਾਂ ਜੀ। ਭਾਈ ਸੁਣ ਲਓ, ਸਮਝ ਲਓ ਕਿਸ ਤੋਂ, ਜੇ ਤੁਸੀਂ ਅਨਪੜ੍ਹ ਹੋ ਗੁਰਬਾਣੀ ਨੂੰ ਸਮਝ ਲਓ। ਕੁਛ ਤੱਤ ਵਿਚਾਰ ਨੇ, ਕੁਛ ਸਿਧਾਂਤ ਨੇ, ਉਹਨਾਂ ਸਿਧਾਂਤਾਂ ਨੂੰ ਸਿੱਖ ਲਓ। ਅਸੀਂ ਗੁਰਬਾਣੀ ਵੀ ਪੜ੍ਹਦੇ ਹਾਂ ਤੇ ਪੁੱਠੇ ਕੰਮ ਵੀ ਕਰਦੇ ਹਾਂ। ਕਿੰਨੇ ਲੋਕ ਨੇ ਦੁਨੀਆ ਤੇ ਜਿਹੜੇ ਹਰ ਰੋਜ਼ ਗੁਰਬਾਣੀ ਵੀ ਪੜ੍ਹਦੇ ਨੇ ਅਤੇ ਮਟੀਆਂ ਦੇ ਉੱਪਰ ਮੱਥੇ ਵੀ ਟੇਕਦੇ ਫਿਰਦੇ ਹੁੰਦੇ ਨੇ, ਕਿਰਪਾਨਾਂ ਵੀ ਪਾਈਆਂ ਨੇ, ਪੋਹਲ ਵੀ ਛਕੀ ਆ। ਕਿੰਨੀ ਵਾਰ ਮੈਂ ਕਿਹਾ ਵੀ ਕਿੱਥੇ ਕਿੱਥੇ ਅਸੀਂ ਤੁਰੇ ਫਿਰਦੇ ਹਾਂ। ਅੱਛਾ ਚਲੋ ਇੱਕ ਗੱਲ ਹੋਰ ਦੱਸੋ ਮੈਨੂੰ, ਗੁਰੂ ਸਾਹਿਬ ਜੀ ਨੇ ਆਵਾਜ਼ ਮਾਰ ਕੇ ਇੱਕ ਗੱਲ ਕਹੀ ਸੀ ਜਦੋਂ ਗੁਰੂ ਸਾਹਿਬ ਜੀ ਨੂੰ ਪੁੱਛਿਆ ਗਿਆ ਕਿ ਮੇਰੇ ਪੁੱਤਰ ਕਿੱਥੇ ਨੇ। ਅਸੀਂ ਸਿੱਖ ਇਤਿਹਾਸ ਦੇ ਵਿੱਚੋਂ ਇਹ ਗੱਲ ਪੜ੍ਹਦੇ ਹਾਂ। ਗੁਰੂ ਸਾਹਿਬ ਜੀ ਨੇ ਇੱਕ ਗੱਲ ਕਹੀ ਸੀ, ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਚਾਰ ਸ਼ਹੀਦੀਆਂ ਪ੍ਰਾਪਤ ਕਰ ਗਏ, ਕੀ ਗੱਲ ਹੋ ਗਈ, ਆ ਹਜ਼ਾਰ ਜਿਉਂਦੇ ਨੇ। ਗੁਰੂ ਸਾਹਿਬ ਜੀ ਨੇ ਕਿੱਧਰ ਇਸ਼ਾਰਾ ਕੀਤਾ ਸੀ, ਕਿੱਧਰ ਉਂਗਲ ਕੀਤੀ ਸੀ? ਇੱਧਰ ਕੀਤੀ ਸੀ ਜਿੱਧਰ ਗ੍ਰੰਥੀ ਸਿੰਘ ਬੈਠੇ ਸੀ। ਮੈਂ ਕੇਵਲ ਗ੍ਰੰਥੀ ਸਿੰਘਾਂ ਦੀ ਗੱਲ ਤਾਂ ਕਰ ਰਿਹਾ ਕਿਉਂਕਿ ਤੁਸੀਂ ਗਵਾਉਣ ਤੇ ਜ਼ੋਰ ਲਾਇਆ ਹੋਇਆ, ਗਾਉਣ ਵਾਲੇ ਪਾਸੇ ਨੂੰ, ਸਮਝਣ ਵਾਲੇ ਪਾਸੇ ਨੂੰ ਅਸੀਂ ਨਹੀਂ ਤੁਰ ਰਹੇ। ਸਮਝੋ ਮੇਰੀ ਗੱਲ ਨੂੰ। ਇੱਧਰ ਪ੍ਰਚਾਰਕ ਬੈਠੇ ਸੀ, ਢਾਡੀ ਬੈਠੇ ਸੀ, ਕੀਰਤਨ ਕਰਨ ਵਾਲੇ ਬੈਠੇ ਸੀ, ਜਿੱਧਰ ਉਂਗਲੀ ਕਰੀ ਸੀ ਗੁਰੂ ਸਾਹਿਬ ਜੀ ਨੇ ਵੀ ਇਹਨਾਂ ਦੇ ਲਈ ਕੁਰਬਾਨ ਕੀਤੇ ਨੇ ਮੈਂ, ਕਿ ਸਿੱਖ ਸਤਿਗੁਰੂ ਦੇ ਪਿਆਰਿਆਂ ਦੇ ਵੱਲ ਨੂੰ ਉਂਗਲੀ ਗੁਰੂ ਸਾਹਿਬ ਜੀ ਨੇ ਕੀਤੀ ਸੀ ਵੀ ਇਨ ਪੁੱਤਰਨ ਕੇ ਸੀਸ ਪਰ, ਇਹਨਾਂ ਦੇ ਲਈ ਕੁਰਬਾਨ ਕੀਤੇ ਨੇ। ਬਾਰ ਦੀਏ ਪੁੱਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਗੁਰੂ ਸਾਹਿਬ ਜੀ ਨੇ ਇਦਾਂ ਇਸ਼ਾਰਾ ਕੀਤਾ ਸੀ, ਆ ਮੇਰੇ ਸਾਰੇ ਪੁੱਤ ਜਿਉਂਦੇ ਨੇ, ਮੇਰੀਆਂ ਧੀਆਂ ਜਿਉਂਦੀਆਂ ਨੇ, ਇੱਧਰ ਇਸ਼ਾਰਾ ਕੀਤਾ ਸੀ। ਪਰ ਅਸੀਂ ਕਿੱਥੇ ਖੜ੍ਹ ਗਏ ਹਾਂ? ਸੋਚਣ ਦਾ ਯਤਨ ਕਰਿਓ ਇਹਨਾਂ ਚੀਜ਼ਾਂ ਨੂੰ। ਗੁਰਬਾਣੀ ਹਰ ਇੱਕ ਦੇ ਲਈ ਸੀ, ਊਚ ਨੀਚ ਜਾਤ ਪਾਤ ਧਰਮਾਂ ਤੋਂ ਉੱਪਰ ਉੱਠ ਕੇ ਇਸ ਸਿਧਾਂਤ ਨੂੰ ਅਸੀਂ ਸਮਝਣ ਦਾ ਯਤਨ ਕਰਨਾ ਸੀ, ਫਿਰ ਗੱਲ ਬਣਨੀ ਸੀ ਜੇ ਆਪ ਸਮਝਦੇ। ਮੈਂ ਫਿਰ ਦੁਹਰਾ ਦਿਆਂ ਗੱਲ ਨੂੰ, ਆਪ ਨੂੰ ਪਿਆਸ ਲੱਗੀ ਹੋਵੇ ਤੇ ਦੂਜੇ ਨੂੰ ਨਹੀਂ ਕਹਿੰਦੇ ਪਾਣੀ ਪੀ, ਆਪ ਨੂੰ ਭੁੱਖ ਲੱਗੀ ਹੋਵੇ ਤੇ ਦੂਜੇ ਨੂੰ ਨਹੀਂ ਕਹਿੰਦੇ ਵੀ ਹਾਂ ਤੂੰ ਰੋਟੀ ਖਾ ਲਾ। ਤੇ ਇਸ ਲਈ ਗੁਰਬਾਣੀ ਨੂੰ ਆਪ ਪੜ੍ਹੋ, ਸਮਝੋ, ਥੋੜ੍ਹਾ ਥੋੜ੍ਹਾ ਸਮਝਣ ਦਾ ਯਤਨ ਕਰੀਏ। ਇਹ ਕੋਈ ਸਾਡਾ ਸਿਧਾਂਤ ਨਹੀਂ ਹੈਗਾ ਵੀ ਇਕੋਤਰੀਆਂ ਚਲਾ ਲਓ, ਸੰਪਟ ਪਾਠ ਚਲਾ ਲਓ, ਉਹ ਚਲਾ ਲਓ, ਉਹ ਚਲਾ ਲਓ, ਪੈਸੇ ਦੇ ਕੇ ਪਤਾ ਨਹੀਂ ਕਿਹੜੇ ਕਿਹੜੇ ਤਰ੍ਹਾਂ ਦੇ ਪਾਠ, ਤੁਸੀਂ ਪਾਠ ਕਰੋ ਜੀ, ਸਾਡੇ ਕੋਲ ਤਾਂ ਸਮਾਂ ਨਹੀਂ। ਇਹ ਸਾਡੀ ਕਿਹੜੀ ਸਿੱਖਿਆ? ਆਮ ਸਮਝਣ ਵਾਲਾ ਬੰਦਾ ਜਿਹਨੂੰ ਬਾਹਲੀ ਬਾਹਲੀ ਜ਼ਿਆਦਾ ਸਮਝ ਨਹੀਂ ਨਾ, ਉਹ ਵੀ ਇਸ ਗੱਲ ਨੂੰ ਸਮਝ ਗਿਆ ਜਿਹੜੀ ਕੁਝ ਮੈਂ ਕਹਿਣ ਦਾ ਯਤਨ ਕਰ ਰਿਹਾ, ਉਹ ਵੀ ਸਮਝ ਲਏਗਾ।
ਵੀ ਹਾਂ ਭਾਈ, ਗੁਰਬਾਣੀ ਖੁਦ ਆਪਣੇ ਲਈ ਹੈ। ਅਸੀਂ ਸਿੱਖ ਸਤਿਗੁਰੂ ਦੇ ਪਿਆਰੇ ਹਾਂ। ਸਿੱਖ ਸਤਿਗੁਰੂ ਦੇ ਪਿਆਰੇ ਕੋਈ ਸਪੈਸ਼ਲ ਨਹੀਂ ਹੁੰਦੇ। ਅਸੀਂ ਇਕਵੰਜਾ ਇਕਵੰਜਾ ਹਜ਼ਾਰ ਦੇ ਸਕਦੇ ਹਾਂ, ਲੱਖ ਲੱਖ ਰੁਪਈਆ ਸੰਪਟ ਪਾਠਾਂ ਦਾ ਦੇ ਸਕਦੇ ਹਾਂ, ਅਸੀਂ ਮਾਰਬਲ ਲਵਾ ਸਕਦੇ ਹਾਂ ਗੁਰਦੁਆਰੇ ਦੇ ਉੱਪਰ, ਅਸੀਂ ਇਹ ਸਾਰਾ ਕੁਝ ਕਰ ਸਕਦੇ ਹਾਂ। ਜਦੋਂ ਗੁਰਬਾਣੀ ਦੇ ਸਿਧਾਂਤ ਸਮਝਣ ਦਾ ਯਤਨ ਕਰਨਾ ਹੋਵੇ, ਉਦੋਂ ਅਸੀਂ ਪਤਾ ਨਹੀਂ ਕਿੱਥੇ ਚਲੇ ਜਾਂਦੇ। ਇਸ ਲਈ ਸੋਚੋ ਜ਼ਰੂਰ ਇਹਨਾਂ ਚੀਜ਼ਾਂ ਨੂੰ। ਗੁਰਬਾਣੀ ਸਮਝਣ ਦਾ ਵਿਸ਼ਾ ਹੈ, ਗੁਰਬਾਣੀ ਖੁਦ ਪੜ੍ਹ ਕੇ ਜੀਵਨ ਵਿੱਚ ਲੈ ਕੇ ਆਉਣ ਦਾ ਵਿਸ਼ਾ ਹੈ, ਦੂਜਿਆਂ ਨੂੰ ਪੈਸੇ ਦੇ ਕੇ ਜਿਹੜਾ ਹੈਗਾ ਉਹ ਪਾਠ ਕਰਾਉਣ ਦਾ ਵਿਸ਼ਾ ਨਹੀਂ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।